ਆ ਜਾਓ ਅੰਗਰੇਜ਼, ਆ ਜਾ।
ਭੇਜੀ ਓਏ।
ਉਹ ਭਾਜੀ, ਤੁਸੀਂ ਤੇ ਕਰ ਦੋ ਭਾਜੀ, ਸਵੇਰ ਦੀ ਖਬਰ ਹੈ ਭਾਜੀ, ਬ੍ਰੇਕਿੰਗ ਸਾਰੇ ਪਾਸੇ ਚੱਲ ਰਹੀ। ਭਾਜੀ ਨਾਲ ਮੇਰੀ ਗੱਲ ਹੋਈ ਸੀ, ਮੰਤਰੀ ਭਾਜੀ ਨਾਲ। ਤੁਸੀਂ ਭਾਜੀ।
ਕੀ ਨਾਮ ਹੈ ਜੀ?
ਮੁੰਡੇ ਦਾ ਗੋਪੀ ਗੋਪੀ।
ਉਮਾ ਉਮਾ ਰਾਣੀ।
ਕਿਹੜੀ ਜਗ੍ਹਾ ਰਹਿੰਦੇ ਹੋ?
ਬਾਜਵਾ ਕਲੋਨੀ।
ਕੀ ਗੱਲ ਹੋਈ ਹੈ, ਦੱਸ ਦਿਓ।
ਹਾਂਜੀ।
ਕੀ ਮੈਂ ਡੈਥ ਹੋਈ ਹੈ, ਕਿਹਦੀ ਕੀ ਲੱਗਦਾ ਤੁਹਾਡੇ?
ਸਵੇਰੇ ਕੰਮ ਤੇ ਗਿਆ ਮੁੰਡਾ ਮੇਰਾ। ਪਹਿਲਾਂ ਆਇਆ ਮੁੰਡਾ ਇੱਕ ਬੁਲਾਣ, ਸਵੇਰੇ ਆਇਆ ਬੁਲਾਣ, ਮੈंने ਕਿਹਾ ਹੈ ਨਹੀਂ ਮੇਰਾ ਮੁੰਡਾ ਘਰ ਦੇ ਵਿੱਚ ਸੀਗਾ, ਲੇਕਿਨ ਮੈਂ ਦੱਸਿਆ ਨਹੀਂ ਮੁੰਡੇ ਨੂੰ ਕਿ ਘਰ 'ਚ ਹੈ ਨਹੀਂ। ਮੈਂ ਚ- ਕਹਿ ਦਿਆ ਕਿ ਮੁੰਡਾ ਮੇਰਾ ਕੰਮ ਤੇ ਗਿਆ। ਫਿਰ ਕਹਿੰਦਾ ਮੈਨੂੰ ਫੋਨ ਨੰਬਰ ਦੇ ਦਿਓ ਮੁੰਡੇ ਦਾ ਆਪਣਾ। ਮੈਂ ਕਿਹਾ ਮੈਂ ਫੋਨ ਨੰਬਰ ਨਹੀਂ ਦਿੰਦੀ ਮੁੰਡੇ ਦਾ, ਮੈਨੂੰ ਪਤਾ ਨਹੀਂ, ਯਾਦ ਨਹੀਂ ਹੈ। ਕਹਿੰਦਾ ਮੈਂ ਆਪ ਮਿਲਾ ਲਾਂਗਾ, ਮੇਰੇ ਕੋਲ ਹੈਗਾ ਨੰਬਰ। ਉਹਨਾਂ ਨੇ ਚੱਕ ਕੇ ਮਿਲਾ ਕੇ ਕੰਮ ਤੇ ਗਿਆ, ਕੰਮ ਤੋਂ ਉਧਰ ਹੀ ਪਤਾ ਨਹੀਂ ਕਿੰਨੇ ਵਜੇ ਲੈ ਕੇ ਗਿਆ ਮੋਟਰਸਾਈਕਲ, ਛੇ ਨੰਬਰ ਗਲੀ, ਪਤਾ ਨਹੀਂ ਸੱਤ ਨੰਬਰ ਗਲੀ 'ਚ ਮੋਟਰਸਾਈਕਲ ਖੜਾ ਕਰਤਾ। ਮੁੰਡੇ ਨੂੰ ਨਾਲ ਲੈ ਕੇ ਨਾਲ ਨਾਲ ਫਿਰਿਆ ਔਰ ਪਤਾ ਨਹੀਂ ਕਿੰਨੇ ਵਜੇ ਉਹਨੂੰ ਨਸ਼ਾ ਕਰਾ ਕੇ ਔਰ ਫੇਕ ਗਏ, ਮਾਰ ਕੇ, ਪਤਾ ਨਹੀਂ ਕਿਵੇਂ ਕੁਛ ਵੀ ਕੀਤਾ, ਸਿੱਟ ਗਏ ਸੱਤ ਨੰਬਰ ਗਲੀ 'ਚ, ਬੰਦ ਗ-
ਜਾਂ ਮਾਰ
ਸਾਨੂੰ ਕੁਝ ਵੀ ਨਹੀਂ ਪਤਾ।
ਅੰਧੇਰਾ ਗਲੀ 'ਚ, ਬੰਦ ਗਲੀ 'ਚ ਸਿੱਟ ਗਿਆ ਕਿ ਚਲਦੀ ਵੀ ਨਹੀਂ ਰੋਟ ਸੀ ਉਧਰ।
ਉਸ ਗਲੀ ਦੇ ਵਿੱਚ ਵਿਖਾਈ।
ਇੱਕ ਮਿੰਟ ਜੀ, ਇੱਕ ਮਿੰਟ। ਬੰਦੇ ਕੌਣ ਸੀ ਲੈ ਕੇ ਗਏ ਆ?
ਉਹ ਕੋਈ ਹੋਣਾ ਯਾਰ ਦੋਸਤ ਜਾਂ ਦੁਸ਼ਮਣ ਹੋਣਾ, ਮੈਨੂੰ ਤਾਂ ਪਤਾ ਨਹੀਂ। ਮੈਂ ਤਾਂ ਪੈ- ਦੇਖਦੀ ਮੁੰਡੇ ਨੂੰ ਪਹਿਲੀ ਵਾਰ ਖੜੀ ਆ ਉੱਥੇ।
ਜਿਹੜੇ ਗੱਡੀ ਖੜੀ ਹੈ, ਜਿਹੜੇ ਬੰਦੇ ਆਏ ਸੀ ਲੈਣ, ਦੱਸੋ।
ਹਾਂ, ਉਹ ਮੈਨੂੰ ਪ- ਦੇਖਿਆ ਮੁੰਡੇ ਨੂੰ ਆਇਆ ਬੁਲਾਣਾ, ਉਹ ਮੁੰਡੇ ਨੂੰ ਮੈਂ ਪਛਾਣਦੀ ਆ ਔਰ ਉਹਦੇ ਬਾ- ਬਾਪ ਪੁੱਤ ਦੋਨੋਂ ਸਿੱਟ ਕੇ ਚਲੇ ਗਏ ਗਲੀ 'ਚ।
ਕਿੰਨੀ ਉਮਰ ਸੀ ਮੁੰਡੇ ਦੀ?
ਤੇਈ ਕੁ ਸਾਲ ਦਾ ਸੀਗਾ।
ਕੀ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ, ਕੀ
ਹਾਂ, ਅੱਛਾ ਅੱਛਾ ਚਾਹੁੰਦੇ ਆਪਣੇ ਮੁੰਡੇ ਦਾ ਹੱਕ ਇਨਸਾਫ ਦਿੱਤਾ ਜਾਵੇ,
ਅਸੀਂ ਪ੍ਰਸ਼ਾਸਨ ਤੋਂ ਜੀ ਆਪਣਾ ਇਹ ਮੰਗਦੇ ਕਿ ਸਾਡੇ ਬੱਚੇ ਨੂੰ ਇਨਸਾਫ ਦਿੱਤਾ ਜਾਵੇ ਬਸ।
ਉਹਦੇ ਮੁਜਰਮਾਂ ਨੂੰ
ਸਾਡੇ
ਜਿਵੇਂ ਮੇਰੇ ਮੁੰਡੇ
ਫੜਿਆ ਜਾਵੇ।
ਨਾਲ ਮੁਜਰਮ ਨੂੰ ਗ੍ਰਿਫਤਾਰ ਕੀਤਾ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ।
ਨੂੰ ਕੀਤਾ। ਮੇਰਾ ਮੁੰਡਾ ਜਾਂ ਵਾਪਸ ਦੇਵੇ ਜਾਂ ਆਪ ਅ, ਕੁਛ ਤਾਂ ਕਰਨ।
ਹਾਂ ਹਾਂ,
ਸਾਨੂੰ ਤਾਂ ਇਹ ਸੁਣਾਈ ਹੈ ਕਿ ਸਾਡੀ
ਨੂੰ ਗ੍ਰਿਫਤਾਰ ਕੀਤਾ ਜਾਵੇ ਬਸ।
ਉਹ ਸੁੱਟ ਕੇ ਗਏ ਨੇ।
ਅਸੀਂ ਤਾਂ ਸਾਡੇ ਤਾਂ ਇਹੀ ਆ, ਅਸੀਂ ਤਾਂ ਹੋਰ ਕੀ ਕਰ ਸਕਦੇ ਹਾਂ? ਅਸੀਂ ਤਾਂ ਹੱਥ ਜੋੜ ਕੇ ਬੇਨਤੀ ਹੈ ਸਾਡੇ ਨਾਲ।
ਕੀ ਨਾਮ ਕੀ ਮੁੰਡੇ ਦਾ?
ਕ੍ਰਿਸ਼ਨਾ ਜੀ।
ਕੰਮ ਕੀ ਕਰਦਾ ਸੀ?
ਉਹ ਮੋ- ਮੋਟਰਸਾਈਕਲ ਤੇ ਮੈਂ ਕਿ ਪਤਾ ਨਹੀਂ ਕਿ ਏਜੰਸੀ 'ਚ ਹੀ ਲੱਗਿਆ ਸੀ।
ਹੋਂਡਾ ਏਜੰਸੀ 'ਚ।
ਕੋਈ ਪਹਿਲਾਂ ਵੀ ਲੜਾਈ ਲੜੂਈ ਕਿਸੇ ਦੀ ਹੋਈ ਹੋਵੇ?
ਲੜਾਈ ਕੁਛ ਵੀ ਨਹੀਂ ਸੀ।
ਕੁਛ ਵੀ ਨਹੀਂ ਸੀਗਾ ਜੀ, ਕੁਛ ਵੀ ਨਹੀਂ ਸੀਗਾ, ਜਾਂਦਾ ਹੀ ਨਹੀਂ ਸੀ।
ਉਹ ਤਾਂ ਸਿੱਧਾ ਸੀਧਾ ਮੁੰਡਾ, ਉਹ ਤਾਂ ਸ਼ਾਮ ਨੂੰ ਮੇਰੇ ਅੰਦਰ ਹੀ ਬੈਠਾ ਰਹਿੰਦਾ ਸੀ, ਬਾਹਰ ਨਿਕਲਦਾ ਨਹੀਂ ਸੀ। ਜੋ ਕੋਈ ਇਹ ਫੋਨ ਫਾਨ ਆ ਗਿਆ ਤਾਂ ਬਾਹਰ ਨਿਕਲ ਗਿਆ, ਤਾਂ ਮੈਂ ਪਿੱਛੇ ਜਾਂਦੀ ਸੀ ਦੇਖਣ ਕਿ ਹਾਂ ਕਿੱਥੇ ਗਿਆ, ਕਿੱਥੇ ਨਹੀਂ ਗਿਆ ਹੈਂ।
ਉਹ ਤਾਂ ਜਾਂਦਾ ਹੀ ਨਹੀਂ ਸੀਗਾ ਹੁਣ।
ਚਾਰ ਮਹੀਨੇ ਤਾਂ ਮੈਂ ਸ- ਨਸ਼ਾ ਕੇਂਦਰ 'ਚ ਪਾਇਆ ਸੀਗਾ ਹੈਂ, ਤਾਂ ਉਹ ਠੀਕ ਠਾਕ ਰਹਿੰਦਾ ਸੀ, ਬਹੁਤ ਵਧੀਆ ਹੋ ਗਿਆ ਸੀ ਅੱਗੇ ਨਾਲੋਂ, ਬਹੁਤ ਅੱਛਾ ਇਹ ਕਰਦਾ ਸੀ।
ਹੋਰ
ਜਿੰਨਾ ਮਰਜ਼ੀ ਬੋਲਦੀ ਝਾਲਦੀ ਸੀ, ਉਹਨੂੰ ਕੁਛ ਨਹੀਂ ਹੁੰਦਾ ਸੀ।
ਡੈਡ ਬੋਡੀ ਦੇਖ ਲਈ, ਚੱਕ ਲਈ ਤੁਸੀਂ?
ਹਾਂਜੀ।
ਡੈਡ ਬੋਡੀ ਲੈ ਆਏ?
ਹਾਲੇ ਨਹੀਂ ਚੱਕੀ, ਹਾਲੇ ਤਾਂ ਇਹ ਬਿਆਨ ਲਿੱਤਾ ਸਾਡਾ, ਇਹ ਲਿਖਾਏ ਕਿ ਕਹਿੰਦੇ ਆ ਕਿ ਪੋਸਟਮਾਰਟਮ ਤੋਂ ਬਾਅਦ ਤੁਹਾਨੂੰ ਸਾਰੀ ਕਾਰਵਾਈ ਦਿੱਤੀ ਜਾਏਗੀ।
ਨਹੀਂ, ਹਲੇ ਤਾਂ ਸਾਨੂੰ ਕੁਝ ਵੀ ਨਹੀਂ ਦਿੱਤਾ। ਹਾਂ, ਦੱਸ ਨਹੀਂ ਰਹੇ ਸਾਨੂੰ। ਅਸੀਂ ਕਿਹਾ ਬੰਦਾ ਚੱਕ ਕੇ ਲਿਆਓ, ਬੰਦਾ ਸਾਨੂੰ ਦਿਖਾਓ, ਬੰਦਾ ਦਿਖਾ ਵੀ ਨਹੀਂ ਰਹੇ ਸਾਨੂੰ ਤਾਂ।
ਉਹ ਬੰਦੇ ਨੂੰ ਅੰਦਰ ਰੱਖਿਆ ਵੀ ਹੈ ਤਾਂ ਕਹਿ ਰਹੇ ਕਿ ਬ-
ਗੱਡੀ ਵੀ ਖੜੀ ਹੈ ਜਿਸ ਗੱਡੀ 'ਚ ਸੁੱਟ ਕੇ ਗਏ ਆ।
ਹਾਂ ਹਮ।
ਹੈਂ, ਉਹ ਕਹਿ ਰਹੇ ਕਿ ਬਈ ਪੋਸਟਮਾਰਟਮ ਹੋ ਗਈ, ਰਿਪੋਰਟ ਜਾਏਗੀ, ਤੁਸੀਂ ਘਰ ਸੰਸਕਾਰ ਕਰਕੇ ਫਿਰ ਉਸ ਤੋਂ ਬਾਅਦ ਪੋਸਟਮਾਰਟਮ ਬਾਅਦ ਪੋਸਟਮਾਰਟਮ ਹੋਏਗਾ, ਉਹ ਰਿਪੋਰਟ ਆ ਜਾਏਗੀ, ਫਿਰ ਤੁਹਾਡਾ ਕਾਰਵਾਈ ਸ਼ੁਰੂ ਹੋਏਗੀ।
ਉਸ ਤੋਂ ਬਾਅਦ ਤੁਹਾਡਾ ਕੇਸ ਕੀਤਾ ਜਾਏਗਾ।
ਹਾਂਜੀ ਸਰ, ਕੀ ਨਾਮ ਹੈ?
ਏਐਸਆਈ ਕੁਲਦੀਪ ਸਿੰਘ।
ਜਿਹੜੇ ਜਿਹੜਾ ਮੁੰਡੇ ਦੀ ਸ਼ੱਕੀ ਹਾਲਤ ਵਿੱਚ ਜਿਹੜੀ ਲਾਸ਼ ਮਿਲੀ ਹੈ, ਮਾਮਲਾ ਕੀ ਹੈ?
ਮਾਮਲਾ ਇੱਦਾਂ ਜੀ, ਅੱਜ ਸਾਨੂੰ ਸਵੇਰੇ ਰਜਿੰਦਰਾ ਹੋਸਪਿਟਲ ਹਸਪੀਟਲ ਪਟਿਆਲਾ ਤੋਂ ਇੱਕ ਇਤਲਾਹ ਮੌਸੂਲ ਹੋਈ ਸੀਗੀ ਕਿ ਅ, ਕ੍ਰਿਸ਼ਨ ਅ, ਉਰਫ ਗੋਪੀ ਸਨ ਆਫ ਹੈਗਾ ਰਾਜਕੁਮਾਰ ਤੇ ਬਾਜਵਾ ਕਲੋਨੀ ਪਟਿਆਲਾ ਦਾ ਰਹਿਣ ਵਾਲਾ ਇਹ, ਵੀ ਇਹਦੀ ਮਤਲਬ ਅ, ਸ਼ੱਕੀ ਹਾਲਾਤ ਵਿੱਚ ਮਤਲਬ ਮੌਤ ਹੋਈ ਹੈ। ਤੇ ਜਦੋਂ ਅਸੀਂ ਇਹਦੀ ਕਾਰਵਾਈ ਲਿਖ ਕਰਕੇ ਐਫ ਆਈ ਆਰ ਦਰਜ ਕਰ ਦਿੱਤੀ ਹੈ ਜੀ, ਮੁਕੱਦਮਾ ਨੰਬਰ ਛੱਬੀ ਹੈ ਜੀ, ਤੇ ਬਾਕੀ ਅੱਗੇ ਦੋਸ਼ੀਆਂ ਦੇ ਵਿਰੁੱਧ ਕਾਰਵਾਈ ਕੀਤੀ ਜਾਏਗੀ, ਜੋ ਵੀ ਮਤਲਬ ਹੋਏਗਾ ਕਾਨੂੰਨ ਦੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ।
ਪਰਿਵਾਰ ਵੱਲੋਂ ਕਿਹਾ ਗਿਆ ਕਿ ਹੱਤਿਆ ਕੀਤੀ ਗਈ ਹੈ, ਕੀ ਲੱਗਦਾ ਤੁਹਾਨੂੰ ਜੀ?
ਹਾਲਾਤ ਇਸ ਤਰ੍ਹਾਂ ਨਾਲ ਡੈੱਡ ਬੋਡੀ ਦੇਖ ਕੇ ਇੱਦਾਂ ਲੱਗਦਾ ਜੀ ਵੀ ਜਿਵੇਂ ਬੰਦੇ ਨੇ ਕੋਈ ਓਵਰਡੋਜ਼ ਕੀਤੀ ਹੋਵੇ। ਬਾਕੀ ਅੱਗੇ ਪੜਤਾਲ ਦਾ ਮਸਲਾ ਜੀ, ਜਿਵੇਂ ਜਿਵੇਂ ਪੜਤਾਲ ਹੋਏਗੀ ਮੁਤਾਬਕ ਪੜਤਾਲ ਅੱਗੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਮੁੰਡਾ ਕੁਆਰਾ ਸੀ ਜੀ ਇਹ?
ਮੁੰਡਾ ਅਨਮੈਰਿਡ ਹੈ ਜੀ, ਕੁਆਰਾ ਜੀ।
ਤੇ ਕੁਝ ਇਹਦੇ ਬਾਰੇ ਫੀਡਬੈਕ ਪਤਾ ਲੱਗਿਆ ਪਰਿਵਾਰ ਵੱਲੋਂ ਕਿ ਕਿੱਦਾਂ ਦਾ ਹੈ, ਕਿ ਪਹਿਲਾਂ ਨਸ਼ੇ ਕਰਦਾ ਸੀ ਕਿ ਮੁੰਡਾ ਜਿਹੜਾ?
ਨਸ਼ੇ ਕਰਦਾ ਜੀ ਬੁੱਢਾ, ਪਤਾ ਲੱਗਾ ਸੀ ਉਹਨਾਂ ਦੀ ਮਾਤਾ ਤੋਂ ਵੀ ਪਤਾ ਲੱਗਾ ਸੀਗਾ ਜੀ ਮੁੰਡਾ ਪਹਿਲਾਂ ਵੀ ਨਸ਼ੇ ਨੁਸ਼ੇ ਕਰਦਾ ਤੇ ਜਿਹੜਾ ਹੈਗਾ ਹੁਣ ਵੀ ਮਤਲਬ ਕੁਛ ਇਹ ਐਡਮਿਟ ਵੀ ਕਿਤੇ ਰੱਖਿਆ ਜੀ ਇਹਨਾਂ ਪਰਿਵਾਰ ਨੇ। ਤੇ ਹੁਣ ਕਹਿੰਦੇ ਕਿ ਪਰਿਵਾਰ ਤਾਂ ਕਹਿੰਦਾ ਜੀ ਛੱਡਦਾ ਛੱਡਿਆ ਹੋਇਆ ਨਸ਼ਾ, ਪਰ ਪਰਿਵਾਰ ਕਹਿੰਦਾ ਜੀ ਪੰਜ ਛੇ ਮਹੀਨੇ ਪਹਿਲਾਂ ਐਡਮਿਟ ਰਿਹਾ ਹੋਇਆ। ਤੇ ਜੋ ਹਾਲਾਤ ਲੱਗਦੇ ਨੇ ਜੀ ਉਹ ਨਸ਼ੇ ਦੀ ਡੋਜ਼ ਕਰਕੇ ਲੱਗਦੇ ਨੇ।
ਤੇ ਹੁਣ ਕਿੱਦਾਂ ਦੀ ਕਾਰਵਾਈ ਕੀਤੀ ਗਈ ਜੀ ਤੁਹਾਡੇ?
ਇਹ ਮੁਕੱਦਮਾ ਨੰਬਰ ਛੱਬੀ ਦਰਜ ਕਰਕੇ ਜੀ ਪੋਸਟਮਾਰਟਮ ਕਰਵਾਇਆ ਗਿਆ ਜੀ, ਨਤੀਜਾ ਆਉਣ ਤੋਂ ਬਾਅਦ ਹੀ ਅਗਲੀ ਪੜਤਾਲ, ਜਿਵੇਂ ਅੱਗੇ ਪੜਤਾਲ ਹੋਏਗੀ ਜੀ ਕਾਰਵਾਈ ਅਮਲ 'ਚ।